ਢਾਹ ਕੇ ਦਿਲ ਦਾ ਕਾਬਾ, ਮਿਲਿਆ ਕਿਹੜਾ ਤਮਗਾ ਤੈਨੂੰ। ਨੀਵਾਂ ਹੋ ਕੇ ਉੱਚਾ ਕਰ ਲੈ, ਇਹ ਗੱਲ ਆਖੇ ਰੁਤਬਾ ਤੈਨੂੰ। ਉਲਫਤ ਦਾ ਈ ਠੁਮਕਾ ਲਾਵੀਂ, ਆਖੇ ਦਿਲ ਦਾ ਤਬਲਾ ਤੈਨੂੰ। ਮੈਂ ਦੇ ਵਿੱਚ ਜਦ ਮੈਂ ਤੂੰ ਹੋਇਆ, ਹੁਣ ਕਾਹਦਾ ਏ ਪਰਦਾ ਤੈਨੂੰ। ਆਖੇ ਤੇਰੇ ਲਈਆਂ ਅਸੀਂ, ਖਾਲੀ ਕਬਰ ਦਾ ਕੁਤਬਾ ਤੈਨੂੰ, ਖਾਲੀ ਕਬਰ ਦਾ ਕੁਤਬਾ ਤੈਨੂੰ। ਦੀਵਾਨੀ ਮਸਤਾਨੀ ਹੋਈ, ਲਹਿਰਾਂ ਵਾਂਗ ਜਵਾਨੀ ਹੋਈ। ਉੱਲੂ ਹੱਥੀਂ ਸਿੱਕੇ ਆਏ, ਉਹਦੀ ਅਕਲ ਸਿਆਣੀ ਹੋਈ। ਦਾਨਸ਼ਮੰਦ ਗਰੀਬ ਜੋ ਹੋਇਆ, ਉਹਦੀ ਸੋਚ ਇਆਣੀ ਹੋਈ। ਗੋਦੀ ਹੋ ਗਈ ਜਿਸ ਦੀ ਖਾਲੀ, ਪਾਗਲ ਉਹ ਮਰਜਾਨੀ ਹੋਈ। ਆਸੀ ਵਿਹੜਾ ਦੁੱਖਾਂ ਵਾਲਾ, ਮੇਰੀ ਜਿੰਦ ਨਿਮਾਣੀ ਹੋਈ, ਮੇਰੀ ਜਿੰਦ ਨਿਮਾਣੀ ਹੋਈ। ਤੇ ਦਿਲ ਮੇਰੇ ਤੇ ਬਣੀਆਂ ਹੋਈਆਂ ਯਾਰ ਦੀਆਂ ਤਸਵੀਰਾਂ, ਸੀਨੇ ਨਾਲ ਮੈਂ ਲਾਈਆਂ ਚੁੰਮ ਚੁੰਮ ਉਸ ਦੀਆਂ ਤਹਿਰੀਰਾਂ। ਅਸਾਂ ਤੇ ਦਿਲ ਦੇ ਸੌਦੇ ਕੀਤੇ, ਵੇਚ ਕੇ ਸਭ ਜਾਗੀਰਾਂ। ਸਾਡੇ ਹੱਥਾਂ ਉੱਤੇ ਖਿੱਚੀਆਂ ਇਸ਼ਕ ਪਿਆਰ ਲਕੀਰਾਂ। ਬਾਲ ਗਰੀਬ ਦੇ ਢਿੱਡੋਂ ਭੁੱਖੇ, ਕੁੱਲੀ ਵਿੱਚ ਕੁਰਲਾਉਂਦੇ। ਘਰ ਅਮੀਰ ਦੇ 12 ਮਹੀਨੇ ਕੁੱਤੇ ਖਾਂਦੇ ਖੀਰਾਂ। ਦੱਸੋ ਯਾਰੋ ਹੁਣ ਕੀ ਕਰੀਏ, ਹੋਈਆਂ ਉਹ ਵੀ ਚੋਰੀ। ਮੈਂ ਰਜ਼ਾਈ ਵਾਸਤੇ ਰੱਖੀਆਂ ਜੋ ਭਿੰਜਾ ਕੇ ਲੀਰਾਂ। ਖੌਰੇ ਮਹਿਸ਼ਰ ਦਾ ਦਿਨ ਆਇਆ, ਨੱਸਦੇ ਜਾਂਦੇ ਸਾਰੇ। ਭਾਜੜ ਪੈ ਗਈ ਵਿੱਚ ਜਵਾਨਾਂ, ਬੁੱਢਿਆਂ ਬੱਚਿਆਂ ਪੀਰਾਂ। ਸ਼ਾਮਾਂ ਪਈਆਂ, ਪੈਂਡਾ ਡੂੰਘਾ, ਲੱਭਦਾ ਨਹੀਂ ਕੋਈ ਆਗੂ। ਮੰਜ਼ਲ ਨੂੰ ਰਾਹ ਜਾਂਦਾ ਕਿਹੜਾ, ਸਾਰ ਨਹੀਂ ਰਾਹਗੀਰਾਂ। ਤੇ ਜਿਸ ਪਰਛਾਵੇਂ ਪਿੱਛੇ ਨਸਿਓ, ਉਹ ਵੀ ਹੱਥ ਨਾ ਆਇਆ। ਪਿੱਛੇ ਲੱਗ ਸ਼ਰਾਬਾਂ ਆਸੀ, ਕੀ ਲੱਭੀਆਂ ਤੌਕੀਰਾਂ, ਹਾਏ ਕੀ ਲੱਭੀਆਂ ਤੌਕੀਰਾਂ। ਤੇ ਇਰਾਦਾ ਕਰ ਲਿਆ ਉਹਨੇ ਵੀ ਆਪਣਾ ਘਰ ਵਸਾਣਾ ਏ। ਅਸਾਂ ਜਦ ਸੋਚਿਆ ਸੀ ਨਾਲ ਉਹਦੇ ਦਿਲ ਲਗਾਣਾ ਏ।
ਇਹ ਵਾਅਦਾ ਸੱਚੇ ਮੌਲਾ ਕੋਈ ਜਾ ਕੇ ਨਹੀਂ ਆਉਂਦਾ, ਸਬਰ ਸਾਨੂੰ ਹੀ ਦੇਵੀਂ ਜੇ ਉਹਨੇ ਭੁੱਲ ਜਾਣਾ ਏ। ਮੇਰਾ ਤੇ ਲੈ ਗਿਆ ਉਹ ਚੈਨ, ਮੈਂ ਬੇਚੈਨ ਰਹਿਣਾ ਵਾਂ। ਸਨੇ ਤੀਲੇ ਅਸਾਡਾ ਰੋ ਰਿਹਾ, ਕਿਉਂ ਆਸ਼ੀਆਨਾ ਏ। ਸੁਹਾਣੀ ਰੁੱਤ ਦੀ ਆਪੋ ਅਸੀਂ ਕੀ ਦਾਸਤਾਨ ਕਹੀਏ, ਗਮਾਂ ਦੇ ਨਾਲ ਛਲਨੀ ਆਂ, ਲਹੂ ਮੰਜ਼ਰ ਫਸਾਨਾ ਏ। ਤੁਹਾਡਾ ਹਰ ਜ਼ਖਮ ਦਿਲ ਤੇ ਅਸੀਂ ਤੇ ਹੱਸ ਕੇ ਸਹਿ ਲਾਂਗੇ, ਜ਼ਰਾ ਬਸ ਦੇਖ ਲੈਣਾ ਕਿ ਨਵਾਂ ਥਾਂ ਏ ਕਿ ਪੁਰਾਣਾ ਏ। ਤੇ ਆਪਣੇ ਦਿਲ ਦੀ ਬੈਰਕ ਵਿੱਚ ਬਿਠਾ ਦਿੰਦੇ ਸਾਨੂੰ, ਤੇ ਫਿਰ ਉਲਫਤ ਦੇ ਜ਼ੁਰਮਾਂ ਦੀ ਸਜ਼ਾ ਦਿੰਦੇ ਸਾਨੂੰ। ਖਿਜ਼ਾਵਾਂ ਨੂੰ ਕਦੇ ਇੱਕ ਵਾਰ ਲੰਘ ਜਾਵਣ ਤਾਂ ਦਿੰਦੇ, ਨਿਗਾਹ ਆਪਣੀ ਤੋਂ ਫਿਰ ਭਾਵੇਂ ਗਿਰਾ ਦਿੰਦੇ ਅਸਾਂ। ਨਾ ਇੰਜ ਬਰਬਾਦ ਕਰਦੇ ਉਹ ਮੇਰੀ ਅੱਖਾਂ ਦੀ ਨੀਂਦਰ, ਚਲਾ ਕੇ ਤੇਗ ਆਬਰੂ ਦੀ ਮੁਕਾ ਦਿੰਦੇ ਅਸਾਂ। ਦਿਹਾੜੇ ਕੁਝ ਤਾਂ ਰੱਖ ਲੈਂਦੇ ਉਹ ਆਂਚਲ ਵਿੱਚ ਛੁਪਾ ਕੇ, ਤੇ ਫਿਰ ਭਾਵੇਂ ਹਵਾ ਦੇ ਸੰਗ ਉਡਾ ਦਿੰਦੇ ਸਾਨੂੰ। ਕੋਈ ਦੋ ਚਾਰ ਦਿਨ ਆਸੀ ਜੀ ਸਾਡਾ ਮਾਨ ਰੱਖ ਲੈਂਦੇ, ਤੇ ਫਿਰ ਬਿਲਕੁਲ ਦਿਲੋਂ ਕੱਢ ਕੇ ਭੁਲਾ ਦਿੰਦੇ ਸਾਨੂੰ, ਹਾਏ ਭੁਲਾ ਦਿੰਦੇ ਸਾਨੂੰ। ਉਮੀਦ ਕਰਦਾ ਦੋਸਤੋ ਇਹ ਅਲਫਾਜ਼ ਤੁਹਾਡੇ ਦਿਲ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।